ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਡੂਰ ਸਾਹਿਬ ਤੋਂ ਐਮਪੀ ਅਮਰਤਪਾਲ ਸਿੰਘ ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਤੁਸੀਂ ਐਨਐਸਏ ਕਿਉਂ ਲਾਈ ਹੈ ਔਰ ਤੁਸੀਂ ਅਮਰਤਪਾਲ ਨੂੰ ਪ੍ਰੋਲ ਦੇਣ ਤੇ ਇਤਰਾਜ਼ ਕਿਉਂ ਕਰ ਰਹੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਉਹਦੇ ਵਿੱਚ ਇਹ ਹੈ ਕਿ ਅਮਰਤਪਾਲ ਜੇਲ੍ਹ ਚ ਬੈਠਾ ਹੋਇਆ ਗੈਂਗਸਟਰਾਂ ਦੇ ਨਾਲ ਗੱਲਬਾਤ ਕਰਦਾ ਹੈ ਜੇ ਜਾਣ ਤੋਂ ਪਹਿਲਾਂ ਵੀ ਗੈਂਗਸਟਰਾਂ ਦੇ ਨਾਲ ਸੰਬੰਧ ਸੀ ਤੇ ਫੋਨ ਦੇ ਜ਼ਰੀਏ ਹਲੇ ਵੀ ਸੰਪਰਕ ਵਿੱਚ ਹੈਗਾ ਅਮਰਤਪਾਲ ਦੀ ਹਿਟ ਲਿਸਟ ਦੇ ਵਿੱਚ 15 ਬੰਦੇ ਨੇ ਜਿਨ੍ਹਾਂ ਦਾ ਕਤਲ ਅਮਰਤਪਾਲ ਕਰਵਾਉਣਾ ਚਾਹੁੰਦਾ ਔਰ ਸਭ ਤੋਂ ਵੱਡੀ ਗੱਲ ਗੁਰਪ੍ਰੀਤ ਹਰੀਤ ਹੁੰਦਾ ਕਤਲ ਅਸ਼ਡਲੇ ਦੇ ਕੋਲ ਨਿੜਾ ਅਸ਼ਡਲਾ ਕੈਨੇਡਾ ਵਿੱਚ ਬੈਠਾ ਉਹਦੇ ਤੋਂ ਕਰਵਾਇਆ ਗਿਆ ਔਰ ਇਹ ਸਾਰੇ ਜਿਹੜੇ ਜਵਾਬ ਨੇ ਉਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਹਾਈ ਕੋਰਟ ਵਿੱਚ ਪੇਸ਼ ਕੀਤੇ ਗਏ ਤੇ ਇਹ ਜਵਾਬ ਨੂੰ ਆਧਾਰ ਬਣਾ ਕੇ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਪਟੀਸ਼ਨ ਹੈ ਉਹ ਰੱਦ ਕਰ ਦਿੱਤੀ ਗਈ ਮਤਲਬ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਨਹੀਂ ਹੋ ਸਕਦਾ ਚਲੋ ਇਹ ਤਾਂ ਸਰਕਾਰਾਂ ਦਾ ਰੋਲ ਤੇ ਅਦਾਲਤਾਂ ਦਾ ਰੋਲ ਹੈ ਹੁਣ ਜਿਹੜਾ ਇਹਨਾਂ ਦਾ ਰੋਲ ਹੈ ਵੀ ਆ ਬੈਲ ਮuje ਮਾਰ ਉਹ ਦੱਸਣ ਲੱਗੇ ਜਦੋਂ ਅਮਰਤਪਾਲ ਡਵਾਈ ਤੋਂ ਆਉਂਦਾ ਉਹਦੋਂ ਇਹਨੂੰ ਪਲਾਂਟ ਕਰਕੇ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਮੈਂ ਬਹੁਤ ਵਾਰੀ ਇਹ ਗੱਲ ਕਹੀ ਵੀ ਹੈ ਕਿ ਪਹਿਲਾਂ ਕਲੀਨ ਸ਼ੇਪ ਸੀ ਤੇ ਇਹ ਸੁਬਮਿੰਗ ਪੋਲ ਦੇ ਵਿੱਚ ਜਦੋਂ ਨਹਾਉਂਦਾ ਉੱਥੋਂ ਦੀਆਂ ਕੁੜੀਆਂ ਦੇ ਨਾਲ ਤੇ ਇਹ ਕਰਤੂਤਾਂ ਸਾਰੀਆਂ ਬਾਹਰ ਆਈਆਂ ਹੋਈਆਂ ਸੀ। ਔਰ ਨਸ਼ਾ ਤਸਕਰਾਂ ਦੇ ਨਾਲ ਇਹਦੇ ਕਿਹਦੇ ਕਿੱਦਾਂ ਸੰਬੰਧ ਸੀ? ਇਹਦਾ ਭਰਾ ਨਸ਼ੇ ਕਿੱਦਾਂ ਲਾਉਂਦਾ ਹੈ, ਕਿੱਦਾਂ ਨਸ਼ੇੜੀ ਬਣਿਆ। ਇਹਦੇ ਮਾਂ ਪਿਓ ਨੇ ਗੈਸਟ੍ਰੋਨ ਦੇ ਨਾਲ ਰਾਬਤਾ ਕਰਕੇ ਪੈਸਾ ਕਿੱਦਾਂ ਕਮਾਇਆ? ਪਰ ਆਪ ਦੇ ਵਿੱਚੋਂ ਲੁੱਟਖੋਟ ਕਰਕੇ ਦਵਾਈ ਦੇ ਵਿੱਚ ਕਾਰੋਬਾਰ ਕਿਦਾਂ ਖੜਾ ਕੀਤਾ ਹਾਲਾਂਕਿ ਬਹੁਤਾ ਵੱਡਾ ਨਹੀਂ ਸੀ 5-17 ਸੀ ਇਹਨਾਂ ਦੇ ਕੋਲ ਪਹਿਲਾਂ ਡਰਾਈਵਰੀ ਕਰਦਾ ਸੀ ਫਿਰ ਥੋੜਾ ਜਿਹਾ ਮਾਲਕ ਬਣਿਆ ਜਦੋਂ ਝੁੱਗਾ ਚੌੜ ਹੋ ਗਿਆ ਵੀ ਹੁਣ ਹੱਥ ਭਲੇ ਕੁਝ ਨਹੀਂ ਰਿਹਾ ਭੁੱਖ ਨੰਗ ਦੇ ਨਾਲ ਘੁੱਲਣ ਲੱਗੇ ਉਦੋਂ ਦਿਮਾਗ ਦੇ ਵਿੱਚ ਬਹੁਤ ਕੁਝ ਚੱਲਦਾ ਵੀ ਹੁਣ ਕਿਦਾਂ ਕੋਈ ਵੱਡੇ ਮਾਲ ਮਾਰੀਏ ਵੀ ਸਾਰਾ ਕੁਝ ਇੱਕੋ ਦਮ ਪੂੜਾ ਲੇ ਫਿਰ ਇਹਨਾਂ ਨੇ ਪਲੈਨਿੰਗ ਬਣਾਈ ਦੀਪ ਸਿੱਧੂ ਆਈ ਕੋ ਹਣਾ ਪੰਜਾਬ ਦੇ ਵਿੱਚ ਜੋ ਹਦਾ ਤੇ ਉਹਦੀ ਜਿਹੜੀ ਥੋੜੀ ਬਹੁਤੀ ਜਣ ਕੇ ਫੈਨ ਫੋਲੋਇੰਗ ਹੈਗੇ ਆ ਤਾਂ ਉਹਨੂੰ ਕਿੱਦਾਂ ਕਵਰ ਕਰੀਏ ਜਣ ਕੇ ਉਹਦੀ ਪਾਰਟੀ ਨੂੰ ਹਾਈਜੈਕ ਕਿੱਦਾਂ ਕਰੀਏ ਸਿੱਧੇ ਤੌਰ ਤੇ ਕਹਿ ਦਨਾ ਫਿਰ ਇਹਨਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਕੋਈ ਦੋ ਰਾਮਾਂ ਲਈ ਤੇ ਜਦੋਂ ਉਹਦੀ ਮੌਤ ਹੋ ਜਾਂਦੀ ਹੈ ਫਿਰ ਇਹ ਪੰਜਾਬ ਆਉਂਦਾ ਹੈ ਤੇ ਪੰਜਾਬ ਲਿਆਉਣ ਵਾਲੇ ਬੰਦੇ ਕੌਣ-ਕੌਣ ਨੇ ਇਹਦੇ ਖਲਾਸੇ ਵੀ ਅੱਗੇ ਜਾ ਕੇ ਕਰਾਂਗੇ ਪਰ ਇਹਨੇ ਪੰਜਾਬ ਆਉਣ ਤੋਂ ਪਹਿਲਾਂ ਇੱਕ ਤਰਤੀਬ ਬਣਾਈ ਉਹ ਇਹ ਸੀ ਕਿ ਇਹਦੀ ਕਹਿ ਲਈ ਜਾਇਦੇ ਸੰਪਰਕ ਵਿੱਚ ਕਹਿ ਲਈ ਦੋ ਤਿੰਨ ਬੰਦੇ ਜਿਵੇਂ ਅਜਮੇਰ ਸਿੰਘ ਹੁੰਦਾ ਡਾਕਟਰ ਸੁਪਰੀ ਸਿੰਘ ਉਦੋਂ ਕਿ ਆਉਂਦਾ ਜਿਹੜੇ ਇਹਨਾਂ ਨੂੰ ਕਹਿ ਲਈਏ ਡਾਇਲੌਗ ਲਿਖ ਕੇ ਦੇਣ ਵਾਲੇ ਆ ਭਿੰਡਰਾਂ ਵਾਲੇ ਦੀ ਕਹਿ ਲਈਏ ਸ਼ਖਸੀਅਤ ਬਣਾਉਣ ਵਾਲੇ ਆ ਉਦਾਂ ਦੀ ਕਾਪੀ ਕਰਨ ਵਾਸਤੇ ਇਹਨੂੰ ਪ੍ਰੇਰਣਾ ਦਿੰਦੇ ਆ ਤੇ ਫਿਰ ਇਹਦੇ ਦਿਮਾਗ ਵਿੱਚ ਇੱਕ ਹੋਰ ਗੱਲ ਪਾਈ ਵੀ ਦੀਪ ਸਿੱਧੂ ਜਿਹੜਾ ਸੀ ਬਿਓ ਕਲੀਨ ਸ਼ੇਫ ਸੀ ਉੱਤੇ ਸਵਾਲ ਉੱਠਦੇ ਸੀ ਉਦਾੜੀ ਕੇਸ ਵੀ ਰੱਖਦਾ ਸੀ ਤੇ ਹੁਣ ਤੈਨੂੰ ਜ਼ਰੂਰੀ ਹੈ ਵੀ ਦਾੜ੍ਹੀ ਕੇਸ ਰੱਖ ਕੇ ਨਸਾਸ ਜਾ ਕੇ ਅਮਰ ਸ਼ਾਕੀ ਉਹ ਪੰਜਾਬ ਦੀ ਰਾਜਨੀਤੀ ਵਿੱਚ ਐਂਟਰੀ ਕਰਨੀ ਹੈ ਤੇ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਵਿੱਚ ਇਹ ਸਾਰੇ ਪਲਾਨ ਦੇ ਨਾਲ ਧਿਆਨ ਦਾ ਗਿਆ ਤੇ ਇਹਦੇ ਕੋਲੋਂ ਗਰਮ ਕਰਨ ਬਿਆਨ ਜਿਹੜੇ ਜਿਆਦਾ ਬੈਰਲ ਹੋ ਜਾਣ ਉਹ ਦਵਾਏ ਗਏ ਜਿਹੜਾ ਅਜਨਾਲੇ ਥਣ ਤੇ ਹਮਲਾ ਕੀਤਾ ਸੀ ਉਹ ਵੀ ਇਤੋਂ ਜਾਣ ਬੁੱਝ ਕੇ ਫੂਕ ਦੇ ਕੇ ਕਰਵਾਇਆ ਗਿਆ ਵੀ ਬੱਟੀਆਂ ਖਬਰਾਂ ਬਣ ਇਹਨੂੰ ਇਦਾਂ ਸੀ ਵੇਚਲ ਛੋਟਾ ਮੋਟਾ ਪਰਚਾ ਪਾਉ ਜਿਵਾਨਤ ਹੋ ਜੋ ਦੁਆਰੇ ਫੇਰ ਅਸੀਂ ਸ਼ਾ ਜਾਾਂਗੇ ਪਰ ਉਹ ਹਮਲਾ ਵੱਡਾ ਸੀ ਮੌਜੂਦਾ ਸਰਕਾਰ ਚਾਹੁੰਦੀ ਸੀ ਵੀ ਇਹਨੂੰ ਫੜ ਕੇ ਛੇਤਰ ਫੇਰੀਏ ਐਨਐਸ ਲਾ ਕੇ ਡਿਵਿਜਨਟ ਭੇਜੀਏ ਤੇ ਉਹ ਕੰਮ ਹੋ ਗਿਆ ਵੱਡਾ ਇਹ ਇਹਨਾਂ ਦੀਆਂ ਆਪਣੀਆਂ ਕਰਤੂਤਾਂ ਸੀ ਇਹਨਾਂ ਦਾ ਕੋਈ ਮਕਸਦ ਕੋਈ ਕੌਮ ਪ੍ਰਤੀ ਦਰਦ ਕੋਈ ਕੌਮੀ ਏਜੰਡਾ ਨਹੀਂ ਸੀ ਕੇਵਲ ਆਪਣਾ ਉल्लू ਸਿੱਧਾ ਕਰਨਾ ਵੀ ਸਪੇਸ ਪਈ ਹੈ ਪੰਜਾਬ ਦੀ ਰਾਜਨੀਤੀ ਵਿੱਚ ਪੈਰ ਧਰਨ ਦਾ ਜਥਾ ਹੈਗਾ ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਹੈਗੇ ਨੇ ਲੋਕ ਹੱਥਾਂ ਤੇ ਟੱਕ ਲੈਣਗੇ ਪਰ ਉਹ ਮਨਸੂਬਿਆਂ ਤੇ ਪਾਣੀ ਫਿਰਗੇ ਇਹਨਾਂ ਦੀਆਂ ਗਲਤੀਆਂ ਇਹ ਨੇ ਸਰਕਾਰਾਂ ਕੀ ਕਰਦੀਆਂ ਨੇ ਮਾਂਜੋ ਆਜ਼ਾਦਪੁਰ ਦਾ ਕੀ ਫੈਸਲਾ ਅਸੀਂ ਉਧਰ ਜਾਣ ਦਾ ਜਿੰਨੀ ਕਰਨੀ ਅਸੀਂ ਤਾਂ ਇਹਨਾਂ ਦੇ ਕਰਤੂਤਾਂ ਦੀ ਗੱਲ ਕਰਨੀ ਹੈ ਮੈਂ ਅੱਜ ਵੀ ਕਹਿਣਾ ਵੀ ਜਿਹੜੇ ਵੀ ਨੌਜਵਾਨ ਨੇ ਸ਼ਿੱਖੀ ਪਹਿਰਾਵੇ ਦੇ ਵਿੱਚ ਆ ਕੇ ਕੌਮ ਦੀ ਗੱਲ ਕਰਨੀ ਹੈ ਜਾਂ ਰਾਜਨੀਤੀ ਵਿੱਚ ਆਉਣਾ ਹੈ ਉਹ ਕੋਈ ਏਜੰਡਾ ਲੈ ਕੇ ਆਵੇ ਤਾਂ ਉਹਦੇ ਨਾਲ ਖੜਾਂਗੇ ਉਹਦਾ ਸਾਥ ਵੀ ਦੇਵਾਂਗੇ ਪਰ ਜਦੋਂ ਤੁਸੀਂ ਧਾਰਮ ਜਿਹੜੇ ਕਿ ਧਰਮ ਦਾ ਬਾਣਾ ਪਾ ਕੇ ਕੌਮੀ ਬਾਣਾ ਪਾ ਕੇ ਗੁੰਡਾਗਰਦੀ ਕਰੋਗੇ ਉਹ ਤੋਂ ਕੋਈ ਬਰਦਾਸ਼ਤ ਨਹੀਂ ਕਰੂਗਾ ਦੇ ਨਾ ਹੀ ਸਰਕਾਰਾਂ ਚਾਹੁੰਦੀਆਂ ਨੇ ਇਹ ਇਹਨਾਂ ਦੀਆਂ ਗਲਤੀਆਂ ਸੀ ਤੇ ਹੁਣ ਲਾਸਟ ਵਿੱਚ ਮੈਂ ਗੱਲ ਕਹਿਣੀ ਆ ਪਟੀਸ਼ਨ ਪਾਉਣੇ ਪ੍ਰੋਬਲ ਮੰਗਣ ਵਾਸਤੇ ਇਹ ਵੀ ਇੱਕ ਡਰਾਮੇਬਾਜ਼ੀ ਹੈ ਕਿਉਂਕਿ ਜਿਹੜੇ ਵਕੀਲ ਨੇ ਇਹਨਾਂ ਵਕੀਲਾਂ ਦੀ ਕਮਾਈ ਬਹੁਤ ਵੱਡੀ ਹੈ ਲੋਕਾਂ ਨੂੰ ਭਾਵਕ ਕਰ ਲੈਂਦੇ ਆ ਵੀ ਅਸੀਂ ਕੌਮੀ ਯੋਧਿਆਂ ਦੀ ਲੜਾਈ ਲੜ ਰਹੇ ਹਾਂ ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ ਅਸੀਂ ਫ੍ਰੀ ਆਫ ਕੋਸਟ ਕਰ ਰਹੇ ਜਿਹੜੇ ਕਿ ਅਸੀਂ ਕੋਈ ਪੈਸਾ ਨਹੀਂ ਲੈਂਦੇ ਫਿਰ ਜਿਹੜੀਆਂ ਭਾਵਕ ਹੋਈਆਂ ਹੋਈਆਂ ਸ਼ਰਦਾ ਦੇ ਨਾਂ ਤੇ ਭੇਡਾਂ ਹੁੰਦੀਆਂ ਨੇ ਉਹ ਇਹਨਾਂ ਦੇ ਅਕਾਊਂਟਾਂ ਵਿੱਚ ਪੈਸੇ ਪਾ ਦਿੰਦੀਆਂ ਨੇ ਹੁਣ ਜੇ ਅਮਰਤਪਾਲ ਬਾਹਰ ਕਢਾਇਆ ਤੇ ਲੜਾਈ ਖਤਮ ਐ ਲੜਾਈ ਖਤਮ ਐ ਦੁਕਾਨਦਾਰੀ ਖਤਮ ਐ ਸਮਝਾਈ ਗੱਲ ਦੀ ਜਿੰਨਾ ਚਿਰ ਉਹ ਜੇਲ੍ਹ ਵਿੱਚ ਰਹੂਗਾ ਇਹ ਦੁਕਾਨ ਚੱਲਦੀ ਰਹੂਗੀ ਹਾਲਾਂਕਿ ਜਿਹੜੇ ਵਕੀਲ ਨੇ ਪਤਾ ਇਹਨਾਂ ਨੂੰ ਵੀ ਐ ਵੀ ਅਮਰਤਪਾਲ ਤੇ ਪੱਤੇ ਖੇਡੇ ਗਏ ਨੇ ਅਮਰਤਪਾਲ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ ਇਹਨਾਂ ਨੇ ਸਟੇਟਮੈਂਟ ਦੇਣੀ ਪੈਂਦੀ ਆ ਵੀ ਅਸੀਂ ਪਟੀਸ਼ਨ ਪਾਤੀ ਅਸੀਂ ਕੌਮ ਦੇ ਨਾਲ ਖੜੇ ਆ ਅਮਰਤਪਾਲ ਜੋਧਾ ਹੈ ਅਮਰਤਪਾਲ ਪੰਜਾਬ ਨੂੰ ਬਚਾ ਸਕਦਾ ਹੈ ਅਮਰਤਪਾਲ ਨਸ਼ਿਆਂ ਤੋਂ ਮੁਕਤ ਕਰਾ ਸਕਦਾ ਹੈ ਪੰਜਾਬ ਨੂੰ ਇਹ ਗੱਲਾਂ ਬਾਤਾਂ ਲਿਖੀਆਂ ਲਿਖਾਈਆਂ ਹੁੰਦੀਆਂ ਨੇ ਉਦਾਂ ਗਰਾਊਂਡ ਲੈਵਲ ਤੇ ਇਹਨਾਂ ਗੱਲਾਂ ਦਾ ਕੋਈ ਆਧਾਰ ਨਹੀਂ ਹੁੰਦਾ ਇਸ ਕਰਕੇ ਮੈਂ ਬੇਨਤੀ ਕੀਤੀ ਹੈ ਤੇ ਹੁਣ ਜਿਹੜੇ ਬਹੀਰਾ ਕੱਢਣਗੇ ਜਾਂ ਕੱਢਣੀਆਂ ਤਿਆਰੀਆਂ ਕਰ ਰਹੇ ਨੇ ਕੀ ਲੱਗਦਾ ਵੀ ਅਮਰਤਪਾਲ ਦੇ ਬੰਦੇ ਆ ਉਹ ਸਰਕਾਰ ਬਣਾਉਣਾ ਚਾਹੁੰਦੇ ਆ ਖਾਲਸਾਣ ਬਣਾਉਣਾ ਚਾਹੁੰਦੇ ਨਾ ਕਦੇ ਵੀ ਨਹੀਂ ਇਹ ਤਾਂ ਹੋ ਹੀ ਨਹੀਂ ਸਕਦਾ ਉਹ ਚਾਹੁੰਦੇ ਨੇ ਵੀ ਤੰਦੂਰ ਤਪਦਾ ਰਹੇ ਅਸੀਂ ਰੋਟੀਆਂ ਲਾਈ ਜਾਏ ਕਮਾਈ ਹੁੰਦੀ ਰਹੇ ਸਾਡੇ ਘਰ ਭਰਦੇ ਰਹਿਣ ਬਸ ਜਾਨੀ ਕਿ ਇਹ ਉਹ ਲੋਕ ਨਹੀਂ ਜਿਨ੍ਹਾਂ ਦਾ ਕੌਮ ਨਾਲ ਪੰਜਾਬ ਨਾਲ ਨੌਜਵਾਨੀ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ ਲੈਣਾ ਦੇਣਾ ਆਪਣੇ ਨਾਲ ਆਪਣੇ ਘਰ ਪਰੋਂ ਤੱਕ ਤੇ ਅਮਰਪਾਲ ਉਹ ਨਾ ਆਜਾਵੇਂ ਨਾ ਕੱਲ ਆਵੇ ਨਾ 5 ਸਾਲ ਬਾਅਦ ਆਵੇ ਉਹ ਜੇਲ੍ਹ ਤੋਂ ਬਾਹਰ ਨਹੀਂ ਹੋ ਸਕਦਾ ਜਿਹੜੇ 30 ਸਾਲਾਂ ਤੋਂ ਬੰਦੀ ਸਿੰਘ ਮੜਾ ਕੇ ਜੇਲ੍ਹਾਂ ਵਿੱਚ ਬੰਦ ਕੀਤੇ ਨੇ ਉਹ ਨਹੀਂ ਬਾਹਰ ਆ ਸਕਦੇ ਇਹ ਕਿਦਾਂ ਸੰਭਵ ਹੈ ਇਹ ਤਾਂ ਸ਼ਰਿਆਮ ਕ੍ਰਾਈਮ ਕੀਤਾ ਹੈ ਗੈਂਗਸਟਰਾਂ ਦੇ ਨਾਲ ਸੰਬੰਧ ਨੇ ਇਹਦੀ ਹਿੱਟਨੇਸ ਦੇ ਵਿੱਚ 15 ਬੰਦੇ ਨੇ ਜਿਨ੍ਹਾਂ ਨੂੰ ਮਾਰਨਾ ਚਾਹੁੰਦਾ ਔਰ ਗੈਂਗਸਟਰਾਂ ਦੇ ਰਾਹੀਂ ਇਹ ਕੰਮ ਕਰਾਉਣਾ ਚਾਹੁੰਦਾ ਗੈਂਗਸਟਰਾਂ ਨਾਲ ਹੀ ਪੈਸਾ ਕਮਾਇਆ ਅਸ਼ਲੀਲ ਹਰਕਤਾਂ ਕੁੜੀਆਂ ਦੇ ਨਾਲ ਅਸ਼ਲੀਨ ਚੈਟਰ ਇਹਨੂੰ ਕਿੱਦਾਂ ਸੈਟ ਕਰ ਸਕਦੇ ਹਾਂ ਤੇ ਜਿਹੜੇ ਛਡਾਉਣਾ ਚਾਹੁੰਦੇ ਨੇ ਉਹਨੇ ਡਰਾਮਾ ਕਰਨਾ ਹੁੰਦਾ ਜੇ ਨਹੀਂ ਕਰਦੇ ਤਾਂ ਲੋਕ ਕਹਿਣਗੇ ਵੀ ਤੁਸੀਂ ਸ਼ਿੰਗਾਰਸ਼ ਨਹੀਂ ਕਰਦੇ ਤੁਸੀਂ ਅੰਮ੍ਰਿਤਪਾਲ ਦੇ ਨਾਲ ਨਹੀਂ ਕੱਢਦੇ ਇਹ ਕਰਨਾ ਪੈਂਦਾ ਡਰਾਮਾ ਐਦੂੰ ਵੱਧ ਹੋਰ ਕੁਝ ਨਹੀਂ ਹੋ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ